ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਦੇ ਸ਼ਮਸ਼ਾਨਘਾਟ ਵਿੱਚ ਇਕੱਠੇ ਬਲੇ ਪੰਜ ਜੀਆਂ ਦੇ ਸਿਵੇ, ਗਮਗੀਨ ਮਾਹੌਲ ਵਿੱਚ ਹਰ ਅੱਖ ਵਿੱਚੋਂ ਵਗੇ ਅੱਥਰੂ। ਭੁੱਬਾਂ ਮਾਰ ਕੇ ਰੋਏ ਰਿਸ਼ਤੇਦਾਰ, ਭਾਰੀ ਬਾਰਿਸ਼ ਬਣੀ ਸੀ ਪਰਿਵਾਰ ਲਈ ਕਾਲ, ਡਿੱਗੀ ਛੱਤ ਦੇ ਮਲਬੇ ਥੱਲੇ ਦੱਬ ਸਦਾ ਲਈ ਸੌਂ ਗਿਆ ਪੰਜ ਮੈਂਬਰੀ ਪਰਿਵਾਰ। ਤਰਨਤਾਰਨ ਦੇ ਨਾਲ ਲੱਗਦੇ ਪਿੰਡ ਪੰਡੋਰੀ ਗੋਲਾ ਵਿਖੇ ਡਿੱਗੀ ਛੱਤ ਦੇ ਕਾਰਨ ਦਰਦਨਾਕ ਹਾਦਸਾ ਹੋ ਗਿਆ। ਪੰਜ ਮੈਂਬਰੀ ਪਰਿਵਾਰ ਦੇ ਲਈ ਬਾਰਿਸ਼ ਕਾਲ ਬਣ ਗਈ ਅਤੇ ਮਲਬੇ ਹੇਠਾਂ ਦੱਬਣ ਕਾਰਨ ਇਹ ਪਰਿਵਾਰ ਇੱਕ ਸਾਥ ਮੌਤ ਦੀ ਆਗੋਸ਼ ਵਿੱਚ ਚਲਾ ਗਿਆ। ਹਾਦਸੇ ਵਿੱਚ ਪਤੀ ਪਤਨੀ ਸਮੇਤ ਪੰਜ ਜੀਆਂ ਦੀ ਮੌਤ ਹੋ ਗਈ। ਸ਼ਾਮ ਨੂੰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਪੰਜਾਂ ਜੀਆਂ ਦੇ ਸਿਵੇ ਇਕੱਠੇ ਬਲੇ, ਇੱਕ ਸਾਥ ਬਲੇ ਪੰਜ ਸਿਵਿਆਂ ਨੂੰ ਦੇਖ ਕੇ ਹਰ ਅੱਖ ਵਿੱਚੋਂ ਅੱਥਰੂ ਵਗਦੇ ਨਜ਼ਰ ਆਏ। ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪੂਰੇ ਪਿੰਡ ਵਿੱਚ ਗਮਗੀਨ ਦਾ ਮਾਹੌਲ ਸੀ। ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਣ ਆਏ ਰਿਸ਼ਤੇਦਾਰ ਅਤੇ ਪਿੰਡ ਵਾਲੇ ਇਹ ਕਹਿ ਰਹੇ ਸਨ ਕਿ ਹੇ ਰੱਬਾ, ਇਹੋ ਜਿਹਾ ਕਹਿਰ ਕਿਸੇ ਵੀ ਪਰਿਵਾਰ ਤੇ ਨਾ ਢਹੇ। ਪਿੰਡ ਦਾ ਹਰ ਪਰਿਵਾਰ ਪੰਜਾਂ ਜੀਆਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਿਲ ਹੋਣ ਪਹੁੰਚਿਆ ਸੀ। ਰਿਸ਼ਤੇਦਾਰ ਵਿਰਲਾਪ ਕਰਦੇ ਥੱਕ ਨਹੀਂ ਰਹੇ ਸਨ, ਕਿਉਂਕਿ ਕਹਿਰ ਹੀ ਐਸਾ ਵਰਤ ਗਿਆ ਸੀ। ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਇੱਕ ਸਾਥ ਹੀ ਖਤਮ ਹੋ ਗਿਆ ਸੀ, ਘਰ ਸੁੰਨਾ ਹੋ ਗਿਆ ਸੀ। ਜਿਵੇਂ ਹਾਦਸੇ ਦਾ ਪਿੰਡ ਵਾਲਿਆਂ ਨੂੰ ਪਤਾ ਚੱਲਿਆ, ਉਹ ਮੌਕੇ ਤੇ ਪਹੁੰਚ ਗਏ ਅਤੇ ਮਲਬੇ ਵਿੱਚ ਦੱਬੇ ਪਰਿਵਾਰ ਨੂੰ ਕੱਢਣ ਲੱਗ ਪਏ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ। ਪੰਜਾਂ ਜੀਆਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਪੂਰੇ ਪਰਿਵਾਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਖਬਰ ਜਿਵੇਂ ਹੀ ਪਿੰਡ ਪਹੁੰਚੀ ਤਾਂ ਮਾਤਮ ਛਾ ਗਿਆ, ਚੀਕ ਚਿਹਾੜਾ ਮਚ ਗਿਆ। ਦੂਜੇ ਪਾਸੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਏ ਪਰਿਵਾਰ ਵਿੱਚ ਇੰਦਰਜੀਤ ਸਿੰਘ ਅਤੇ ਉਸ ਦੀ ਪਤਨੀ ਸਮੇਤ ਪੰਜ ਜੀ ਸਨ ਅਤੇ ਛੱਤ ਡਿੱਗਣ ਦੌਰਾਨ ਉਹ ਸੌ ਰਹੇ ਸਨ। ਮੰਨਿਆ ਜਾ ਰਿਹਾ ਹੈ ਕਿ ਘਰ ਦੇ ਇੱਕ ਹਿੱਸੇ ਵਿੱਚ ਛੱਤ ਦੀ ਸਪੋਰਟ ਲਈ ਲੱਗਾ ਗਾਰਡਰ ਫਿਸਲ ਗਿਆ ਅਤੇ ਛੱਤ ਡਿੱਗ ਪਈ। ਬਾਰਿਸ਼ ਕਾਰਨ ਵੀ ਛੱਤ ਤੇ ਦੀਵਾਰ ਕਮਜ਼ੋਰ ਹੋ ਗਈ, ਜਿਸ ਕਾਰਨ ਹਾਦਸਾ ਹੋ ਗਿਆ। ਪੁਲਿਸ ਅਤੇ ਪ੍ਰਸ਼ਾਸਨ ਹਾਦਸੇ ਦੀ ਜਾਂਚ ਕਰ ਰਿਹਾ ਹੈ। ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਅੱਗੇ ਤੋਂ ਐਸੀਆਂ ਘਟਨਾਵਾਂ ਨੂੰ ਰੋਕਣ ਲਈ ਖਸਤਾ ਹਾਲਤ ਮਕਾਨਾਂ ਦਾ ਸਰਵੇ ਕਰਵਾਇਆ ਜਾਵੇ।